ਇਹ ਸਾਡਾ ਧਰਮਕੋਟ ਪੱਤਣ ਜਿਹੜਾ ਬਿਲਕੁਲ ਸਾਹਮਣੇ ਨੰਗਲ ਚੌਕੀ ਉਹਨਾਂ ਦੇ ਉਹਦੇ ਨਾਲ ਹੀ ਪੈ ਜਾਂਦਾ। ਔਰ ਇਹ ਪਹਿਲਾਂ ਵੀ ਪੈਂਹਠ ਇਕਹੱਤਰ ਦੇ ਕੋਈ ਲਾਗੇ ਬੈਠੇ ਗੱਲਾਂ ਸੁਣਦੇ ਹੀ ਆ। ਤੇ ਦੇਖੋ, ਜਿਹੜਾ ਹਾਲਾਤ ਜੋ ਬਣ ਬਣੇ ਨੇ, ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਭ ਕੁਝ ਸਿਖਾਉਣਾ ਹੀ ਪੈਣਾ। ਬੇਸ਼ੱਕ ਜਦੋਂ ਵੀ ਕੋਈ ਹੁੰਦੀ ਹੈ, ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤਾਂ ਉਹ ਵੀ ਪੰਜਾਬੀ ਕਰਦੇ। ਤਾਂ ਤੁਸੀਂ ਦੇਖਿਆ ਠੀਕ, ਮਨ 'ਚ ਇਹ ਤੇ ਹੁੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ, ਪਰ ਇਹ ਵੀ ਨਾਲ ਮਨ ਦੇ ਵਿੱਚ ਇਹ ਹੈ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਤੇ ਫੌਜ ਆ, ਉਹਦੇ ਨਾਲ ਖੜੇ ਹਾਂ। ਔਰ ਹਮੇਸ਼ਾ ਹੀ ਇਹ ਮੇਰੇ ਖਿਆਲ ਕਿ ਤੁਸੀਂ ਗੱਲ ਇਹਨਾਂ ਦੀ ਸੁਣੀ ਹੈ ਕਦੇ ਜੀ, ਅਸੀਂ ਲਾਸਟ ਦਿਨ ਤਿੰਨ ਤੇ ਤਿੰਨ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ, ਤੇ ਅੱਜ ਵੀ ਇਹਨਾਂ ਦਾ ਇਹੀ ਹੈ ਕਿ ਅਸੀਂ ਇੱਥੇ ਡਟ ਕੇ ਰਵਾਂਗੇ ਇੱਥੇ ਔਰ ਆਪਣੇ ਦੇਸ਼ ਦੀ ਜਿਹੜੀ ਏਕਤਾ ਤੇ ਅਖੰਡਤਾ ਦੇ ਲਈ ਲੜਾਈ ਲੜਾਂਗੇ।
ਰਹਾਂਗੇ ਇੱਥੇ ਡਟ ਕੇ।
ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੁੰਦੀਆਂ
ਬਿਲਕੁਲ।
ਔਰ ਇਹ ਜ਼ਰੂਰ ਮਨ 'ਚ ਹੁੰਦਾ ਕਿ ਕਿ ਸਾਡਾ ਲੀਡਰ, ਸਾਡਾ ਨੁਮਾਇੰਦਾ ਸਾਡੇ ਕੋਲ ਜ਼ਰੂਰ ਆਵੇ, ਇਹ ਜ਼ਰੂਰ ਮਨ 'ਚ ਹੁੰਦੀ ਹੈ। ਅਦਰਵਾਈਜ਼ ਇਹਨਾਂ ਦੇ ਮਨ 'ਚ ਇਹ ਰਹਿੰਦਾ ਹੋਣਾ। ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਨੇ ਕਿਹਾ ਕਿ ਵੱਡੇ ਰੰਧਾਵਾ ਸਾਹਿਬ ਜਦੋਂ ਇਕਹੱਤਰ ਸੀ, ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਵੀ ਉਦੋਂ ਮੁਆਵਜ਼ਾ ਦਵਾਇਆ ਸੀ।
ਬਿਲਕੁਲ ਠੀਕ ਵੇਖਿਆ। ਦਵਾਇਆ ਦਵਾਇਆ।
ਤੇ ਇਹ ਇਹ ਲਈ ਇਹਦੇ 'ਚ ਇਹੀ ਹੈ ਕਿ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ, ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ, ਆਪਣੇ ਜਵਾਨਾਂ ਦਾ, ਆਪਣੀ ਗੌਰਮੈਂਟ ਦਾ ਔਰ ਹਿੰਦੁਸਤਾਨ ਦੀ ਗੌਰਮੈਂਟ ਜਿਹੜੇ ਮੋਦੀ ਸਾਹਿਬ ਜਾਂ ਰਾਜਨਾਥ ਜੀ, ਉਹਨਾਂ ਸਾਰਿਆਂ ਦਾ ਅਸੀਂ ਡਟ ਕੇ ਸਾਥ ਦੇਵਾਂਗੇ ਔਰ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ।
ਦੱਸੋ, ਉੱਨੀ ਸੌ ਪੈਂਹਠ ਉੱਨੀ ਸੌ ਇਕਹੱਤਰ ਦੀ ਜਿਹੜੀ ਲੜਾਈ ਸੀ, ਉਹ ਵੱਖਰੀ ਲੜਾਈ ਸੀ।
ਦੇਖੋ,
ਜਿਹੜੀ ਹੁਣ ਤੇ ਆ ਟੈਕਨੋਲੋਜੀ ਜਿਹੜੀ ਇੰਨੀ ਐਡਵਾਂਸ ਆ, ਉਹਦੇ ਬਚਾਅ ਵਾਸਤੇ ਕੀ?
ਗੁਰਕਿਰਤ ਗੁਰਕਿਰਤ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਉਦੋਂ ਸੀ ਉਦੋਂ ਦੀ ਲੜਾਈ ਉਸ ਜ਼ਮਾਨੇ ਦੇ ਹਿਸਾਬ ਨਾਲ ਬੜੀ ਸਖਤ ਲੜਾਈ ਸੀ। ਅੱਜ ਜਿਹੜੀ ਆ, ਅੱਜ ਵੀ ਉਸੇ ਤਰ੍ਹਾਂ ਜੇ ਉਸ ਵੇਲੇ ਪੈਂਹਠ ਵਾਲੀ ਤੋਂ ਇਕਹੱਤਰ ਚ ਸਾਡੇ ਕੋਲ ਬਹੁਤ ਜ਼ਿਆਦਾ ਇਹ ਅਸਲਾ ਸੀ, ਪਾਕਿਸਤਾਨ ਦੇ ਏਰੀਆ ਹੀ ਕਬਜ਼ਾ ਕਰ ਗਏ ਸੀ, ਸ਼ਕਰਗੜ੍ਹ ਵਾਲੀ ਸਾਈਡ ਤੋਂ ਆਪਾਂ ਸ਼ਕਰਗੜ੍ਹ ਪਹੁੰਚ ਗਏ ਸੀ, ਲਾਹੌਰ ਤੱਕ ਪਹੁੰਚ ਗਏ ਸੀ।
ਸਾਰਾ
ਤੇ ਉਸੇ ਹਿਸਾਬ ਨਾਲ ਜਿਹੜੀ ਹੁਣ ਦੀ ਲੜਾਈ ਆ, ਹੁਣ ਇੰਡੀਆ ਪਾਕਿਸਤਾਨ ਨਾਲੋਂ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ, ਤੇ ਕਰਕੇ ਲੜਾਈ ਤੇ ਲੜਾਈ ਹੁੰਦੀ ਆ, ਪਰ ਇਹ ਸਾਨੂੰ ਹੈਗੀ ਇੱਕ ਕੌਨਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਹੁਣ ਤੱਕ ਕੀ ਤੁਹਾਨੂੰ ਰਿਪੋਰਟ ਹੈ, ਕਿਦਾਂ ਦੇ ਹਾਲਾਤ ਰਹੇ ਨੇ ਬਾਰਡਰ ਤੇ?
ਵੇਖੋ, ਇਹ ਬਾਰਡਰ ਦੇ ਉੱਤੇ ਤੁਸੀਂ ਵੀ ਦੇਖਦੇ ਹੋ ਕਿ ਅਜੇ ਉਹ ਜਿਹੜੀ ਡਿਪਲੋਇਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ, ਪਰ ਵੀ- ਵੀ ਜਿਹੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਆ ਉੱਥੇ ਪੂਰੀਆਂ ਫੌਜਾਂ ਤਿਆਰ ਰਹਿੰਦੀਆਂ ਨੇ। ਪਰ ਮੇਰੇ ਖਿਆਲ ਵਿਦਨ ਵਨ ਆਰ ਜਿਹੜੀਆਂ ਸਾਰੀ ਦੀ ਸਾਰੀ ਬਾਰਡਰ ਤੇ ਪਹੁੰਚ ਜਾਂਦੀ ਹੁੰਦੀ ਹੈ, ਕਿਉਂਕਿ ਮੈਂ ਤੇ ਇਹਨਾਂ ਨੇ ਵੀ ਇਕਹੱਤਰ ਦੀ ਵੇਖੀ, ਇਹ ਵੀ ਦੱਸ ਰਹੇ ਸੀ ਕਿ ਜਦੋਂ ਸ਼ਾਮ ਨੂੰ ਉਦੋਂ ਦੋ ਤਿੰਨ ਘੰਟੇ ਪਹਿਲਾਂ ਆਣ ਕੇ ਫੌਜ ਨੇ ਮੋਰਚੇ ਮੱਲ ਲਏ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਦਿੱਤੇ ਸੀ, ਉਹਨਾਂ ਨੂੰ ਜਿੱਤ ਕੇ ਤੇ ਅਸੀਂ ਵਾਪਸ ਮੁੜੇ।
ਪ੍ਰਬੰਧ ਕਿੱਦਾਂ ਦੇ ਨੇ? ਜੇ ਤੁਸੀਂ ਕਹਿੰਦੇ ਹੋ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸੇ ਨੇ, ਜੇ ਉਹਨਾਂ ਨੂੰ ਪਿੱਛੇ ਉੱਠ ਕੇ ਆਉਣਾ ਪੈਂਦਾ, ਉਹਨਾਂ ਵਾਸਤੇ ਕੋਈ ਪ੍ਰਬੰਧ?
ਮੈਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਤੇ ਨਾ ਹੀ ਇਹ ਕਿਸੇ ਦੇ ਰਹਿਮੋ ਕਰਮ ਤੇ ਰਹਿੰਦੇ ਨੇ। ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਕਿ ਕਿੰਨੀਆਂ ਕਾਰਾਂ ਨੇ, ਕਹਿੰਦੇ ਤਕਰੀਬਨ ਸਾਰੇ ਘਰਾਂ 'ਚ ਕਾਰਾਂ ਨੇ, ਸਾਰਿਆਂ ਘਰਾਂ 'ਚ ਟਰੈਕਟਰ ਨੇ, ਸਾਰਿਆਂ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ। ਤੋ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ।